ਹਾਂਜੀ ਗਾਇਜ਼, ਜੈ ਸਾਈਂ ਜੀ ਦੀ ਸਾਰਿਆਂ ਨੂੰ। ਆਪਾਂ ਪਹੁੰਚ ਗਏ ਹਾਂ ਦਰਬਾਰ। ਦਰਬਾਰ ਦੇ ਕਰੋ ਦਰਸ਼ਨ। ਸਾਲ ਦਾ ਆਖਰੀ ਮਹੀਨਾ ਤੇ ਪਹਿਲਾ ਵੀਰਵਾਰ ਦਸੰਬਰ ਦਾ। 5 ਵੱਜ ਕੇ 10 ਮਿੰਟ ਹੋਏ ਆ, ਦਰਬਾਰ 5:30 ਖੁੱਲ੍ਹਣਾ ਹੈ ਤਾਂ ਆਪਾਂ ਪਹੁੰਚ ਗਏ ਹਾਂ। ਬਾਕੀ ਅੰਦਰ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਜੈ ਸਾਈਂ ਜੀ ਦੀ।
ਓਹੋ, ਜ਼ਿਆਦਾ ਹੀ ਔਖਾ ਵਾ ਇੱਥੇ ਬਹਿਣਾ।
ਸ਼ਿਵਾਨੀ, ਤੈਨੂੰ ਠੰਡ ਲੱਗ ਰਹੀ ਆ?
ਬਹੁਤ ਜ਼ਿਆਦਾ ਔਖਾ ਬਹਿਣਾ।
ਸ਼ਿਵਾਨੀ ਨੂੰ ਠੰਡ ਲੱਗ ਰਹੀ ਆ। ਗਾਇਜ਼, ਦਰਬਾਰ ਖੁੱਲ੍ਹ ਗਿਆ ਹੈ, ਸੰਗਤ ਅੰਦਰ ਜਾਣ ਲੱਗ ਪਈ। ਅਸੀਂ ਹਲੇ ਬਾਹਰ ਹੀ ਬੈਠੇ ਆ, ਤਾਂ ਆਪਾਂ ਵੀ ਚੱਲਦੇ ਹਾਂ ਅੰਦਰ, ਤਾਂ ਕਰਾਉਂਦੇ ਹਾਂ ਤੁਹਾਨੂੰ ਦਰਬਾਰ ਦੇ ਦਰਸ਼ਨ। ਗਾਇਜ਼, ਆਪਾਂ ਹੁਣ ਚੱਲੇ ਆ ਚਾਹ ਦਾ ਪ੍ਰਸ਼ਾਦ ਪੀਣ। ਬਾਕੀ ਮਿਲਦੇ ਆ ਤੁਹਾਨੂੰ ਦਰਬਾਰ ਦੇ ਬਾਹਰ। ਜੈ ਸਾਈਂ ਜੀ ਦੀ। ਹਾਂਜੀ ਗਾਇਜ਼, ਆਪਾਂ ਆ ਗਏ ਹਾਂ ਹੁਣ ਬਾਹਰ। ਬਾਕੀ ਤੁਸੀਂ ਕਰੋ ਸਾਈਂ ਜੀ ਦੇ ਦਰਸ਼ਨ, ਦਾਤਾ ਭਲੀ ਕਰੇ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਨੈਕਸਟ ਥਰਸਡੇ। ਜੈ ਸਾਈਂ ਜੀ ਦੀ।
ਕੀ ਗੱਲ?
ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ।